ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ ਵਿਖਾਉਣੀਆਂ। ਇੱਕ ਤਾਜੀ ਸੂਈ ਸਵਾਈ ਆ, ਇੱਕ ਬਹੁਤ ਚੰਗੀ ਕੱਦ ਕਾਠ ਵਾਲੀ ਜਰਸੀ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ। ਇਹ ਜੋੜਾ ਵਹਿੜਾਂ ਦਾ ਸੇਲ ਹੈ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਜੋੜਾ ਵਿਕਾਊ ਬਾਈ?
ਜੋੜਾ ਵਿਕਾਊ ਆ ਬਾਈ ਅੱਜ।
ਕਿੰਨਵਾਂ ਸੂਆ ਜਰਸੀ ਦਾ?
ਦੂਜਾ ਸੂਆ, ਜਿਨ੍ਹਾਂ ਤੋਂ ਲਈਆ ਦੁੱਧ ਉਹ ਕਹਿੰਦੇ ਅਸੀਂ ਪੰਦਰਾਂ ਕਿਲੋ ਪਲੂੰ ਦਾ ਚੋਇਆ, ਬਾਕੀ ਅਗਲਾ ਸਮਝ ਨਾਲ ਲੈ ਲਵੇ।
ਠੀਕ ਹੈ, ਸਹੀ ਹੈ।
ਠੀਕ ਆ, ਥਣਾ ਥਣਾ ਦੀ ਭਾਰ ਪਿੱਠੇ ਦੀ ਖਾਣ ਪੀਣ ਦੀ ਗਾਰੰਟੀ ਆਪਣੀ ਪੂਰੀ ਹੈ।
ਕਿੰਨੇ ਦਿਨ ਲੈ ਜੂ?
ਦਿਨ ਦੇ ਬਈ ਛੇ ਪਏ ਆ, ਛੇ ਦਿਨਾਂ ਦੀ ਕੱਚੀ ਆ। ਇਹਨੂੰ ਖਲ ਪਾਲਾ, ਵੜੇਵੇਂ ਵਾਲੀ ਖਲ ਪਾਲਾ, ਫੀਡ ਪਾਲਾ, ਕੁਛ ਮਰਜ਼ੀ ਪਾਲਾ, ਸਭ ਕੁਛ ਚੱਕਦੀ ਹੈ, ਸਭ ਕੁਛ ਚੱਕਦੀ।
ਸਭ ਕੁਝ ਚੱਕ ਦਿੰਦੀ ਹੈ। ਦੋਸਤੋ, ਬਾਈ ਕਹਿੰਦਾ ਕੁਛ ਮਰਜ਼ੀ ਪਾ ਲਓ, ਕੋਈ ਖਲ ਪਾ ਲਓ, ਕੋਈ ਫੀਡ ਪਾ ਲਓ, ਸਾਰਾ ਕੁਛ ਰੰਬੜ ਦਿੰਦੀ ਆ। ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ, ਕੱਦ ਕਾਠ ਵਾਲੀ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜਿਹਦੇ ਜਿਹੜੀ ਵੀ ਵੈੜ ਪਸੰਦ ਆਊ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਹਵਾਨਾ ਸੋਹਣਾ ਤਿਆਰ ਕੀਤਾ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦਿਨ ਬਾਈ ਦਸ ਦਿਨ ਛੇ ਲੈ ਜਾਣੇ ਆ, ਪੰਜ ਛੇ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਦਾਮੀ ਰੰਗ ਦੀ ਜਰਸੀ, ਦੂਜਾ ਸੂਆ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਗੈਪ 'ਚ ਲੱਗੇ ਹੋਏ ਆ। ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ ਕਰਮ ਵਾਲੀ ਨੇ ਪੰਜ ਛੇ ਲੈ ਜਾਣੇ ਆ। ਪੰਜ ਛੇ ਦਿਨਾਂ ਦੀ ਕੱਚੀ ਆ, ਪੰਜਾਂ ਛੇਆਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਬਾਕੀ ਸੀਲ ਸਾਊ ਪੂਰੀ ਹੈ ਬਾਈ, ਜੇ ਮਰਜ਼ੀ ਦੇ ਲੈ ਚੱਕ ਲਈ ਨਾ ਪੁੱਛ
ਸੀਲ ਸਾਊ ਬਹੁਤ ਹੈ। ਹਾਂ, ਇਹੀ ਜਰਸੀਆਂ ਦੀ ਖਾਸੀਅਤ ਹੁੰਦੀ ਆ, ਭਾਵੇਂ ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਜਵਾਕ ਚੋ ਲੈਣ, ਇਹ ਲੱਤ ਵੀ ਨਹੀਂ ਚੱਕਦੀਆਂ।
ਆਹ ਵਾਲ ਢੱਲ ਪੂਰੀ ਹੈ
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਬੰਬ ਬਣ ਕੇ ਸੂ ਜਿੱਦਣ ਤਿਆਰ ਹੋ ਜਾਂਦੀ। ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ। ਜਾਇਜ਼ ਜਿਹਾ ਮੁੱਲ ਦੱਸ ਦੇ ਜੱਗੇ, ਅਗਲਾ ਆਵੇ ਤੇ ਲੈ ਜੇ।
ਬਾਈ ਯਾਰ, ਜਮਾਂ ਜਾਇਜ਼ ਯਾਰ, ਜਿਹਦਾ ਮਾਲਾ ਅੜਤਾਲੀ ਮੰਗਲਾ, ਸੰਤਾਲੀ ਮੰਗਲਾ ਵੇਖਦਾ ਤਾਂ ਵੀ ਜਾਣੀ ਆ, ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ, ਸਹੀ ਆ। ਦੋਸਤੋ, ਬਾਈ ਕਹਿੰਦਾ ਭਾਵੇਂ ਅੜਤਾਲੀ ਹਜ਼ਾਰ ਕਰ ਲਓ, ਸੰਤਾਲੀ ਹਜ਼ਾਰ ਕਰ ਲਓ, ਵੇਕ ਤਾਂ ਵੀ ਜਾਣੀ ਆ, ਪਰ ਬਿਲਕੁਲ ਜਾਇਜ਼ ਮੁੱਲ ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਫੁੱਲ ਸੋਹਣੀ ਵੱਛੀ, ਦੂਜਾ ਸੂਆ। ਦੋ ਨੰਬਰ ਤੇ ਆ ਜਾਈਏ ਜੱਗੇ।
ਦੋ ਨੰਬਰ ਦੂਜੇ ਸੂਏ ਸੂਈ ਵੀ ਆ, ਜਿਨ੍ਹਾਂ ਤੋਂ ਲਈ ਆ ਉਹਨਾਂ ਦੀ ਹਰੇ ਪੱਠਿਆਂ ਤੇ ਰੱਖੀ ਵੀ ਸੀਗੀ।
ਹੂੰ, ਠੀਕ ਹੈ,
ਦੁੱਧ ਜਿਹੜਾ ਆਪਾਂ ਚੋ ਲੈਣਾ ਅੱਠ ਕਿਲੋ ਆ ਦੋ ਟਾਈਮਾਂ ਦਾ।
ਠੀਕ ਹੈ।
ਬੱਚਾ ਮਗਰ ਬੱਚਾ, ਅੱਜ ਸੱਤ ਦਿਨ ਹੋ ਗਏ ਸੂਈ ਨੂੰ, ਨਾ ਤਾਂ ਲੇਟੀ ਪਾਈ ਆ, ਨਾ ਕੋਈ ਦਾਣਾ ਪਾਇਆ ਬੰਦਿਆਂ ਨੇ।
ਹੂੰ,
ਤੇ ਜੇ ਚੰਗੀ ਬੰਦਾ ਸੇਵਾ ਕਰੂਗਾ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂਗੀ ਇਹ।
ਸਹੀ ਹੈ। ਅੱਠ ਕਿਲੋ ਦੁੱਧ ਆ ਬਾਈ ਕਹਿੰਦਾ ਇਸ ਟਾਈਮ, ਚਾਰ ਕਿਲੋ ਸਵੇਰ, ਚਾਰ ਕਿਲੋ ਸ਼ਾਮ ਨੂੰ। ਜਿਨ੍ਹਾਂ ਤੋਂ ਲਈ ਆ ਬਾਈ ਦੱਸਦਾ ਕੋਈ ਲੇਟੀ ਲੂਟੀ ਨਹੀਂ ਹਜੇ ਉਹਨਾਂ ਨੇ ਪਾਈ। ਜੇ ਕੋਈ ਭੈਣ ਭਰਾ ਸੇਵਾ ਕਰ ਲੈਂਦਾ, ਗੌਰ ਕਰ ਲੈਂਦਾ, ਕਾੜੇ ਕੂੜੇ ਦੇ ਲੈਂਦਾ, ਦੁੱਧ ਗਿਆਰਾਂ ਬਾਰਾਂ ਕਿਲੋ ਪਿਆ ਜੂ।
ਬਾਕੀ ਅਜੇ ਤੁਹਾਨੂੰ ਵੀ ਪਤਾ ਸਹੀ ਬਣੇ ਪਸ਼ੂ ਕਣਕ ਨੂੰ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਹੀ ਦੁੱਧ ਤੇ ਆਉਂਦਾ। ਤਾਜੀ ਸੂਈ ਆ, ਦੁੱਧ ਵੱਧ ਜੂਗੀ ਜੇ ਤੁਸੀਂ।
ਅੱਜ ਸੱਤਵਾਂ ਡੰਗ ਆ ਸੂਈ ਨੂੰ ਹੋਇਆ।
ਅੱਜ ਸੱਤਵਾਂ ਡੰਗ ਬਾਈ ਦੱਸਦਾ ਸੂਈ ਨੂੰ ਸਮਾਂ ਹੋ ਗਿਆ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਅੱਠ ਕਿਲੋ ਦੁੱਧ ਕੰਡੇ ਵਾਲਾ, ਥਣ ਹੱਥ ਦੀ ਚਵਾਈ ਵਾਲੇ ਆ, ਗਰਮੀ ਰਹਿਤ ਕ੍ਰੋਸ ਅੰਗ ਦੀ ਵੱਛੀ, ਦੁੱਧ ਮੱਝਾਂ ਵਰਗਾ ਆਊਗਾ, ਚਿੱਟਾ ਜਮਾ। ਮੁੱਲ ਜੱਗੇ ਜਾਇਜ਼ ਆ ਬਾਈ।
ਯਾਰ ਬੱਤੀ ਹਜ਼ਾਰ ਦੇ ਦਾਂਗੇ ਬਾਈ ਯਾਰ।
ਕਿੰਨੇ ਦੀ?
ਬੱਤੀ ਹਜ਼ਾਰ ਦੀ।
ਬੱਤੀ ਦੀ।
ਹਾਂ, ਬੱਤੀ ਹਜ਼ਾਰ ਦੇ ਦੁੱਧ ਦੇ ਹਿਸਾਬ ਨਾਲ ਬੱਤੀ ਹਜ਼ਾਰ ਦੇ ਦਾਂਗੇ ਆਪਾਂ। ਬਾਕੀ ਅਗਲਾ ਜਿਹੋ ਜਿਹੀ ਸੇਵਾ ਕਰ ਦੂਗਾ ਚੋਲੂਗਾ ਹਨਾ।
ਸਹੀ ਆ।
ਤੇ
ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ, ਤੀਹ ਬੱਤੀ ਹਜ਼ਾਰ ਦੀ ਤਾਜੀ ਸੂਈ ਵੈੜ ਕੌਣ ਭੈਣ ਭਰਾ ਦਿੰਦਾ? ਅੱਠ ਕਿਲੋ ਦੁੱਧ ਕੰਡੇ ਵਾਲਾ, ਇੱਕ ਨੰਬਰ ਤਰਤਾਲੀ ਹਜ਼ਾਰ ਦੀ। ਅੱਜ ਦੀ ਵੀਡੀਓ ਦੇ ਇੱਕ ਨੰਬਰ ਵੱਛੀ ਟੌਪ ਦੀ ਹੈ, ਜਰਸੀ ਨਸਲ ਦੀ, ਦੁੱਧ ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਪਿਆ ਜੂ। ਛੇਆਂ ਦਿਨਾਂ ਦੀ ਕੱਚੀ ਆ, ਜਰਸੀ ਨਸਲ ਦੀ, ਕੱਦ ਕਾਠ ਵਾਲੀ, ਫੁੱਲ ਜਾਤ ਵਾਲੀ ਵੱਛੀ ਆ।
ਬਾਕੀ ਬਾਈ ਆਏ ਆ ਵੀ ਜਿਹੜੇ ਵੀਰ ਭਰਾ ਨੇ ਮੰਨ ਲਓ ਵੀ ਗੱਭਣ ਗਾਂ ਲੈਣੀ ਆ ਹਨਾ, ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਜਿਹਨੇ ਸੂਈ ਸਵਾਈ ਲੈਣੀ ਆ, ਆਪਣੇ ਘਰੇ ਬੰਦਾ ਦੋ ਟਾਈਮ ਚੋ ਕੇ ਲੈ ਕੇ ਜਾਵੇ ਤੇ ਮੁੜ ਕੇ ਨੀਲੇ ਤਾਕਤ ਤੋਂ ਬਾਅਦ ਅਗਲੇ ਦੀ ਆ।
ਹੂੰ ਸਹੀ ਆ, ਸਹੀ ਆ।
ਆਪਣੀਆਂ ਬਾਈ ਗਾਂ ਲਿਆਂਦੀਆਂ ਹੁੰਦੀਆਂ ਹਨਾ, ਮੁੜ ਕੇ ਜਾ ਕੇ ਅਗਲਾ ਪੱਠੇ ਨਾ ਪਾਵੇ, ਇਹਨੇ ਅੱਠ ਵੀ ਨਹੀਂ ਦੇਣਾਗਾ।
ਹੂੰ ਸਹੀ ਆ।
ਹਾਂਜੀ।
ਦੋਸਤੋ ਬਾਈ ਕਹਿੰਦਾ ਗੱਭਣ ਦੀ ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਥਣਾਂ ਚ ਉੱਨੀ ਇੱਕੀ ਹੋਵੇ ਉਹਦੀ ਮੇਰੀ ਗਾਰੰਟੀ ਆ। ਦੋ ਨੰਬਰ ਸੂਈ ਸਵਾਈ, ਅੱਠ ਕਿਲੋ ਦੁੱਧ ਦਾ ਕੰਡੇ ਵਾਲਾ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ ਜੀ ਤੇ ਜਿਹੜੀ ਵੀ ਪਸੰਦ ਆਉਂਦੀ ਹੈ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।